ਕੁਝ ਹਾਲਾਤ ਜਿਹੜੇ ਨਾਜ਼ੁਕ। ਨਮਸਕਾਰ ਪਿਆਰੇ ਦਰਸ਼ਕੋ, ਮੈਂ ਇਸ ਵੇਲੇ ਖਬਰ ਕਰਨ ਜਾ ਰਿਹਾ ਰਿਆਤ ਬਾਹਰਾ ਯੂਨੀਵਰਸਿਟੀ, ਜਿਹਨੂੰ ਇਸ ਵੇਲੇ ਲੈਂਬਰਨ ਟੈਕ ਯੂਨੀਵਰਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉੱਥੇ ਦੇ ਕਾਫੀ ਦਿਨਾਂ ਤੋਂ ਜੋ ਕੁਝ ਹਾਲਾਤ ਜਿਹੜੇ ਨਾਜ਼ੁਕ ਚੱਲ ਰਹੇ ਸੀਗੇ, ਜਿਸ ਨੂੰ ਦੇਖਦੇ ਹੋਏ ਅੱਜ ਇੱਕ ਨਿਰਮਲ ਸਿੰਘ ਰਿਆਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੱਸਿਆ ਗਿਆ ਕਿ ਜੋ ਮੈਨੇਜਮੈਂਟ ਵੱਲੋਂ ਇਸ ਨੂੰ ਹੈਂਡਓਵਰ ਕੀਤਾ ਗਿਆ ਸੀ, ਉਸ ਨੂੰ ਵਾਪਸ ਟੇਕ ਓਵਰ ਕੀਤਾ ਗਿਆ ਹੈ। ਪਰ ਲੇਕਿਨ ਜਦੋਂ ਇਸ ਤਰ੍ਹਾਂ ਦੇ ਹਾਲਾਤ ਦੇ ਚੱਲਦਿਆਂ ਹੋਇਆਂ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਜਿਹੜਾ ਸੰਦੀਪ ਸਿੰਘ ਘੋੜਾ, ਜਿਹੜਾ ਕਿ ਪਹਿਲਾਂ ਇਸ ਯੂਨੀਵਰਸਿਟੀ ਨੂੰ ਲੈਂਬਰਨ ਟੈਕ ਜੋ ਹੈਂਡਓਵਰ ਜਿਨ੍ਹਾਂ ਦੇ ਹਵਾਲੇ ਕੀਤੀ ਹੋਈ ਸੀ, ਉਹ ਵੀ ਆਪਣੇ ਜਿਹੜੇ ਸੁਰੱਖਿਆ ਬਲਾਂ ਦੇ ਨਾਲ ਉਸ ਜਗ੍ਹਾ ਤੇ ਪਹੁੰਚ ਚੁੱਕੇ ਹੈ ਤੇ ਜਿਸ ਨੂੰ ਦੇਖਦੇ ਹੋਏ ਹਾਲਾਤ ਕਾਫੀ ਨਾਜ਼ੁਕ ਬਣ ਚੁੱਕੇ ਹੈ। ਤੇ ਇਸ ਵੇਲੇ ਸਾਡੀ ਟੀਮ RTVONE ਦੀ ਪੂਰੀ ਟੀਮ ਉੱਥੇ ਪਹੁੰਚ ਮੌਜੂਦ ਹੈ। ਕਿਵੇਂ ਦੇ ਹਾਲਾਤ ਆ, ਉਹ ਲੈ ਚੱਲਦੇ ਆ ਤੁਹਾਨੂੰ।
ਸਾਹਿਬ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅਸੀਂ ਉਹਦੀ ਪਿੱਠ ਨਹੀਂ ਲੱਗਣ ਦੇਵਾਂਗੇ। 4 ਸਾਲ ਤੋਂ ਸਾਡੀਆਂ ਗਰੰਟੀਆਂ, ਸਾਡੀਆਂ PF ਨਹੀਂ ਪਿਆ, ਸਾਡੀਆਂ ਤਨਖਾਹਾਂ ਖਾਧੀਆਂ ਗਈਆਂ। ਪਿੱਛੇ ਧਰਨੇ ਦਿੱਤੀਆਂ, ਐਪਲੀਕੇਸ਼ਨਾਂ ਦਿੱਤੀਆਂ, ਕੱਲੇ ਕੱਲੇ ਮੇਰੇ ਕੋਲ ਡਿਟੇਲ ਪਈ ਹੈ। ਤਨਖਾਹਾਂ ਪਿੱਛੇ ਮੈਂ SDM ਸਾਹਿਬ ਨਾਲ ਲੜਿਆ, PF ਪਿੱਛੇ ਮੈਂ ਲੜਿਆ ਕੇਸ। SDM ਸਾਹਿਬ ਦੇ ਦਫ਼ਤਰ ਦੇ ਵਿੱਚ ਮੈਨੂੰ ਉੱਥੇ ਉਹਨਾਂ ਨੇ ਗਲਤ ਮੇਰੇ ਨਾਲ ਵਿਵਹਾਰ ਕੀਤਾ, ਉਹਨਾਂ ਨੂੰ ਮੈਂ ਪੇਸ਼ੀ ਲਵਾਈ ਤੀ ਚੰਡੀਗੜ੍ਹ। ਐਦੇ DC ਸਾਹਿਬ ਸੀਗੇ ਨਵਾਂ ਸ਼ਹਿਰ ਵਾਲੇ।
ਇੱਕ ਮਿੰਟ, ਮੈਂ ਤੁਹਾਨੂੰ ਰੋਕਦਾ। ਜਦੋਂ ਮੈਨੇਜਮੈਂਟ ਨੇ ਇੱਥੇ ਆਈ ਥੱਲੇ, ਤੁਸੀਂ ਕਿਉਂ ਨਹੀਂ ਆਏ?
ਅਸੀਂ ਇਹ ਚੋਰ ਮੈਨੇਜਮੈਂਟ ਨਾਲ ਗੱਲ ਨਹੀਂ ਕਰਨੀ।
ਤੁਸੀਂ
ਹਾਕ ਵੀ ਮਾਰੀ।
ਨਹੀਂ ਸਰ, ਅਸੀਂ ਚੋਰ ਮੈਨੇਜਮੈਂਟ ਨੇ ਮੂੰਹ ਨਹੀਂ, ਇਹ ਨਾ ਅਸੀਂ ਪਰਛਾਵਾਂ ਨਹੀਂ ਲੈਣਾ ਚਾਹੁੰਦੇ। ਉਹ ਭਗਤ ਬੰਦਾ ਲੁੱਟ ਕੇ ਖਾ ਲਿਆ, 4 ਸਾਲ ਤੋਂ ਬੈਠਾ ਅੰਦਰ ਵਿਚਾਰਾ, ਉਹਨੂੰ ਵੀ ਪਤਾ ਉਹਦੇ ਨਾਲ ਕਿਆ ਹੋਇਆ। ਜਿਸ ਬੰਦੇ ਨੇ, ਆ ਗਰੀਬ ਬੰਦੇ ਨੇ, ਦੱਸੋ ਇਹ ਕਿੰਨੇ ਕਿੰਨੇ ਦਿਨ ਦੀਆਂ ਤਨਖਾਹਾਂ ਮਹੀਨੇ ਦੀਆਂ ਪਈਆਂ ਜੀ? ਤਿੰਨ ਤਿੰਨ ਮਹੀਨੇ ਦੀਆਂ ਤਨਖਾਹਾਂ ਪਈਆਂ ਜੀ। ਕਿਆ ਫੋਰ ਕਲਾਸ ਕੰਮ ਕਰਦੀ ਆ, ਦਿਨ ਰਾਤ ਉਰੇ ਮਰਦੀ ਸਫਾਈਆਂ ਕਰਦੀ ਆ, ਇਹਨਾਂ ਦੀਆਂ ਤਨਖਾਹਾਂ ਕਿੱਥੇ ਗਈਆਂ? ਐਡਮਿਸ਼ਨਾਂ ਆਈਆਂ, ਪੈਸਾ ਗਿਆ, ਕਿੱਥੇ ਗਿਆ ਉਹ? ਇਹ ਹਿਸਾਬ ਦੇਣ।
ਕਿਹੜੀ ਮੀਡੀਆ ਦੇ ਮੂਹਰੇ ਤੁਸੀਂ ਗੱਲ ਕੀਤੀ?
ਇਹ ਪਹਿਲਾਂ ਜਦੋਂ ਬਹੁਤ ਵਾਰ ਆਏ ਆ ਜੀ, ਆਹ ਸਾਡੇ ਕੋਲ ਥੋੜਾ ਤੁਹਾਡੇ ਮੇਰਾ ਖਿਆਲ ਘੱਟੋ ਘੱਟ ਨਹੀਂ ਤਾਂ VIP media ਜਿਹੜਾ ਬਲਾਚੌਰ ਦਾ, ਉਹਨਾਂ 'ਚ ਵੀ ਮੇਰੇ ਬਹੁਤ ਵਾਰ ਉਹ ਲੱਗੀਆਂ, ਨੋਟਿਸ ਅਸੀਂ ਦਿੱਤੇ ਆ ਅਖਬਾਰਾਂ 'ਚ, ਮੇਰੇ ਕੋਲ ਫੇਸਬੁੱਕ ਤੇ ਸਭ ਪਾਸੇ ਚੱਲਦੇ ਅਸੀਂ। ਸਾਡੇ ਨਾਲ ਇਹ ਬਹੁਤ ਟਾਈਮ ਤੋਂ ਜੀ, 2019 ਤੋਂ ਸਾਡੇ ਨਾਲ ਇਹ ਧੱਕਾ ਹੋ ਰਿਹਾ ਜੀ। ਤੁਸੀਂ ਦੇਖ ਲਓ, 6 ਸਾਲ ਹੋ ਗਏ।
ਕਿਹੜੇ ਖਾਤੇ 'ਚ ਜਾ ਰਿਹਾ ਉਹ?
PF ਦਾ ਇਹਨਾਂ ਨੂੰ ਨਹੀਂ ਪਤਾ।
ਸਾਨੂੰ ਕੋਈ ਪਤਾ ਹੀ ਨਹੀਂ ਕਿਹੜੇ ਖਾਤੇ 'ਚ ਜਾ ਰਿਹਾ। PF ਕੱਟਦੇ ਆ ਸਾਡਾ।
1 ਰੁਪਿਆ ਨਹੀਂ ਇਹਨਾਂ ਦਾ ਜਮ੍ਹਾਂ ਹੋਇਆ।
ਕੱਟਦਾ, 1 ਰੁਪਈਆ ਨਹੀਂ ਸਾਡਾ ਜਮ੍ਹਾਂ ਹੋ
ਦੱਸੋ, ਜਿਹੜੇ ਇੱਕ ਲੇਬਰ ਕਲਾਸ ਦਾ ਹੀ ਪੈਸੇ ਨਹੀਂ, ਤਨਖਾਹ ਨਹੀਂ ਦੇ ਸਕਦੇ।
ਕਿੰਨੇ ਮੁਲਾਜ਼ਮ ਹੈ ਜੀ?
ਸਾਰੇ।
ਘੱਟੋ ਘੱਟ ਜੀ ਸਾਡੇ 238 ਦੇ ਉੱਪਰ ਮੁਲਾਜ਼ਮ ਆ ਜੀ।
ਸਾਡਾ ਜੀ, ਅਸੀਂ 2000 ਤੋਂ ਨੌਕਰੀ ਕਰਦੇ ਹਾਂ ਜੀ। ਸਾਡਾ PF ਦਾ ਖਾਤਾ ਖੋਲ੍ਹਿਆ ਸੀ, ਤਨਖਾਹ ਸਾਨੂੰ ਤਨਖਾਹ ਨਹੀਂ ਮਿਲਦੀ, PF ਕੱਟ ਕੇ ਮਿਲਦੀ ਆ। ਸਾਡਾ ਖਾਤਾ ਕੋਈ ਨਹੀਂ ਖੋਲ੍ਹਿਆ ਜੀ।
ਖਾਤਾ ਖੁੱਲਿਆ ਨਹੀਂ?
ਨਾ, ਸਾਡਾ ਖਾਤਾ ਨਹੀਂ ਖੋਲ੍ਹਿਆ ਜੀ। ਮੈਂ ਸਾਨੂੰ 17 ਸਾਲ ਹੋ ਗਏ ਜੀ।
ਕੀ ਕਾਰਨ ਮੰਨਦੇ, ਕਿਹਦਾ ਕਸੂਰ ਹੈ?
ਹੈ? ਇਹ ਮੈਨੇਜਮੈਂਟ ਦਾ ਕਸੂਰ ਹੈ, ਜਿਹੜੀ ਮੈਨੇਜਮੈਂਟ ਹੋ ਰਹੀ।
ਅੱਜ ਦਾ ਜਿਹੜਾ ਫੈਸਲਾ ਰਿਆਤ ਸਾਹਿਬ ਨੇ ਕੀਤਾ, ਤੁਹਾਨੂੰ ਲੱਗਦਾ ਕਿ ਸਹੀ ਹੈ ਕਿ ਗਲਤ?
ਜੋ ਅਸੀਂ ਕਹਿੰਦੇ ਸਹੀ ਆ।
ਜੋ ਰਿਆਤ ਸਾਹਿਬ ਕਹਿੰਦੇ ਠੀਕ ਆ।
ਉਹ ਹੱਕ ਬਣਦਾ, ਉਹ ਆਪਣੀ ਸੀਟ ਤੇ ਆਏ ਆ। ਸਾਨੂੰ ਸਾਡੇ ਦਿਲੋਂ ਖੁਸ਼ੀ ਹੈ, ਕਿਉਂਕਿ ਉਹਨਾਂ ਨੇ ਆਪਣੇ, ਜੇ ਕਿਸੇ ਨੇ ਬਜ਼ੁਰਗ ਨੇ ਆਪਣੇ ਘਰ ਨੂੰ ਬਚਾਉਣਾ ਹੈ ਨਾ, ਉਹਨੂੰ ਅੱਗੇ ਹੋਣਾ ਪੈਣਾ।
ਜਦ ਘਰ ਦਾ ਇੱਕ ਕੋਈ ਦੋ ਜੀ ਨਿਕੰਮੇ ਨਿਕਲ ਜੇ, ਲੁੱਟਣ ਲੱਗ ਜਾਵੇ ਨਾ, ਫਿਰ ਜਿਹੜਾ ਘਰ ਦਾ ਮੋਢੀ ਹੁੰਦਾ ਉਹਨੂੰ ਡਾਂਗ ਚੱਕਣੀ ਪੈਂਦੀ ਆ। ਕਾਹਦੇ ਵਾਸਤੇ? ਤਾਂ ਸੁਧਾਰ ਸਕੇ ਉਹਨੂੰ। ਬਥੇਰੀ ਵਾਰ ਅਸੀਂ ਕਹਿ ਲਿਆ, ਮੈਨੇਜਮੈਂਟ ਨੂੰ ਕਹਿ ਲਿਆ, ਸਭ ਨੂੰ ਕਹਿ ਲਿਆ, ਸਾਡੇ ਲੇਬਰ ਕਲਾਸ ਨਾਲ ਦੁਰਵਰਤੋਂ ਕੀਤੀ ਜਾਂਦੀ ਆ। ਆਹ ਬੰਦਾ ਜੀ, ਉਹ ਜਿਹੜਾ ਹਾਰਟ ਅਟੈਕ ਹੋਇਆ ਜਿਹਨੂੰ, ਅੱਗੇ ਆ ਪੁੱਤ, ਆਹ ਸਾਡਾ ਭਰਾ, ਐਨੇ ਸਾਲ ਤੋਂ ਇਹਨੂੰ ਗੱਡੀ ਤੱਕ ਨਹੀਂ ਦਿੱਤੀ ਗਈ, ਇਹਨੂੰ ਰੁਪਈਆ ਤੱਕ ਨਹੀਂ ਦਿੱਤਾ ਗਿਆ ਇਹ ਹਸਪੀਟਲ ਪਰਮਾਰ ਦੇ ਅਟੈਕ ਹੋ ਗਿਆ। ਅਸੀਂ ਸਕੂਟਰੀ ਪਰ ਮੇਰਾ, ਹਾਂਜੀ, ਪੇਂਟ ਦਾ ਕੰਮ ਕਰਦਾ ਜੀ।
ਕਿਆ ਮੰਗ ਕਰਦੇ ਜੀ ਤੁਸੀਂ? ਪੇਂਟਰ ਦਾ ਕੰਮ ਕਰਦਾ ਜੀ। ਕੀ ਮੰਗ ਕਰਦੇ ਆ ਤੁਸੀਂ?
ਮੰਗ ਮੇਰੀ ਇਹ ਸੀਗੀ ਜੀ, ਮੈਂ ਉਸ ਵੇਲੇ ਨਾ ਤਾਂ ਮੈਨੂੰ ਗੱਡੀ ਮਿਲੀ ਹੈ ਜੀ, ਨਾ ਕੋਈ ਪੈਸਾ ਦਿੱਤਾ ਜੀ।
ਨਾ ਪੈਸਾ ਦਿੱਤਾ ਕੋਈ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਰੂਪਚੰਦ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਰੈਲ ਮਾਜਰਾ ਜੀ, ਰੈਲ ਮਾਜਰਾ ਜੀ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ?
ਮੈਨੂੰ ਕੰਮ ਕਰਦੇ ਨੂੰ 25 ਸਾਲ ਹੋ ਗਏ ਉਦੋਂ ਇੱਥੇ ਜੀ, 25 ਸਾਲ ਲਗਾ।
ਮੈਡੀਕਲ ਯੂਨੀਵਰਸਿਟੀ ਵੱਲੋਂ ਕੋਈ ਤੁਹਾਨੂੰ ਮੈਡੀਕਲ ਹੈਲਪ ਨਹੀਂ ਦਿੱਤੀ?
ਨਾ, ਕੋਈ।
ਨਾ ESI card ਬਣਿਆ ਜੀ ਕਿਸੇ ਦੇ?
ਸਾਰਾ ਪੈਸਾ
ਨਾ ਜੀ ਲੇਬਰ ਕਲਾਸ ਦੇ ESI card ਬਣਿਆ ਜੀ, ਨਾ PF ਬਣਿਆ ਜੀ।
ਪੈਸੇ ਕੱਟਦੇ ਆ।
ਇਹ ਜ਼ਰੂਰੀ ਸੀਗਾ
ਪੈਸੇ
ਸਰਦਾਰ ਜੀ, ਤਾਂਹੀ ਹਾਕ ਮਾਰੀ ਸੀ ਤੁਹਾਨੂੰ।
ਦੇਖੋ ਸਰ ਜੀ, ਇਹਨਾਂ ਗੱਲ ਅਸੀਂ ਗੱਲ
ਪੈਸੇ ਜਿਹੜੇ ਹੈਗੇ ਨੇ, ਜਿਹੜੇ ਇਹਨਾਂ ਦੀ ਤਨਖਾਹਾਂ ਸੀਗੀਆਂ, ਉਹ ਨਹੀਂ ਇਹਨਾਂ ਨੂੰ ਮਿਲੀਆਂ ਜੀ, 2.5 ਸਾਲ ਹੋ ਗਏ। ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਇਹ ਰਿਆਤ ਸਾਹਿਬ ਨੂੰ ਦੇ ਲੈ ਲੈਣ ਦਿਓ ਨਾ, ਜੇ ਕਿਸੇ ਨੇ ਕੋਈ ਗਲਤ ਇਹਨਾਂ ਨੂੰ ਇਨਫੋਰਮ ਦਿੱਤਾ ਆ, ਉਹ ਦੇਖ ਲੈਂਦੇ ਆ, ਗੱਲ ਕਰ ਲੈਂਦੇ ਪਹਿਲਾਂ। Let me talk to them.
ਨਹੀਂ, ਨਹੀਂ ਸਰ, ਤੁਸੀਂ ਹਾਂਜੀ।
ਨਹੀਂ, ਮੈਂ ਦੱਸਦਾ ਆ ਕੇ। ਮੈਂ ਕਹੂੰਗਾ ਸਟੇਟਮੈਂਟ। ਇਹ ਕੰਮ ਨਾ ਕਰੋ।
ਸਰਦਾਰ ਜੀ, ਹੁਣ ਕੌੜਾ ਸਾਹਿਬ ਆ ਗਏ, ਕਰ ਲੈਣੀ ਸੀ ਗੱਲ।
ਬੁਲਾਓ ਨਾ, ਬੁਲਾਓ ਨਾ।
ਉਹ ਤਾਂ ਨਾਰੇ ਲਾਗੇ ਜੀ, ਉਹ ਤਾਂ ਸਾਰਾ ਕੁਝ ਮੀਡੀਆ ਦੇ ਮੂਹਰੇ ਤੁਸੀਂ ਦੱਸੋ ਜੀ, ਕੀ ਕਹਿਣਾ ਜੀ?
ਆਪਣੀ ਸਟੇਟਮੈਂਟ ਦੇ ਦਿਓ
ਨਹੀਂ, ਐਸਾ ਕੋਈ ਵੀ ਨਹੀਂ। ਮੈਂ ਰਿਆਤ ਸਾਹਿਬ ਦੇ ਨਾਲ, ਰਿਆਤ ਸਾਹਿਬ ਆ ਜਾਓ ਤੁਸੀਂ। ਹੁਣ ਸਟੇਟਮੈਂਟ ਇਹ ਕਹਿ ਰਹੇ ਆ ਨਾ। ਇਹ ਯੂਨੀਵਰਸਿਟੀ ਜਿਹੜੀ ਦੇਖੋ ਅਸੀਂ ਸੈਟਅਪ ਕੀਤੀ ਗਈ ਹੈ ਔਰ ਇੱਕ ਯੂਨੀਵਰਸਿਟੀ ਨੂੰ ਜਦੋਂ ਸੈਟਅਪ ਕੀਤਾ ਗਿਆ ਹੈ, ਇਹ ਪੁਰਾਣਾ ਜੋ ਟਰਸਟ ਸੀ, ਉਹਦੀਆਂ ਕੁਝ ਸੈਲਰੀਜ਼ ਜਿਹੜੀਆਂ ਪੈਂਡਿੰਗ ਪਈਆਂ ਹੋਈਆਂ ਸੀ, ਉਹ ਵੀ ਸਾਰੀਆਂ ਅਸੀਂ ਕੋਸ਼ਿਸ਼ ਕੀਤੀਆਂ ਨੇ ਪੂਰਾ ਦੇਣ ਦੇ ਲਈ ਔਰ ਪੂਰੀਆਂ ਟਾਈਮਲੀ ਜੋ ਹੈ ਸੈਲਰੀਜ਼ ਜਿਹੜੀਆਂ ਨੇ ਅਸੀਂ ਰੈਗੂਲਰ ਕੀਤੀਆਂ ਗਈਆਂ ਨੇ। ਔਰ ਐਸਾ ਕੋਈ ਪੁਆਇੰਟ ਹੈ ਕਿ ਅੱਜ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਣੀ ਹੈ, ਥੋੜ੍ਹਾ ਜਿਹਾ ਪੁਆਇੰਟ ਚੱਲ ਰਿਹਾ, ਉਹ ਮੈਂ ਔਰ ਮਿਸਟਰ ਰਾਇਤ ਬੈਠ ਕੇ ਡਿਸਕਸ ਕਰ ਲੈਂਦੇ ਹਾਂ। ਕੋਈ it's just a misinformation given to
sir, ਇੱਕ ਗੱਲ ਐਕਸਪਲੇਨ ਕਰੋਗੇ?
ਨੂੰ ਪੁੱਛ ਲਓ।
ਰਿਆਤ ਸਾਹਿਬ ਆਓ।
ਰਿਆਤ ਸਾਹਿਬ ਨੇ ਤਾਂ ਪ੍ਰੈਸ ਕਾਨਫਰੰਸ ਕਰ ਲਈ ਸਰ, ਉਹ ਤਾਂ ਇਹ ਗੱਲ ਕਹਿ ਰਹੇ ਨੇ ਕਿ ਅੱਜ ਉਹਨਾਂ ਨੇ ਘਪਲਾ ਹੋਇਆ, ਠੀਕ ਹੈ ਜੀ, ਮੈਨੇਜਮੈਂਟ ਚੇਂਜ ਹੋਈ ਹੈ, ਤੁਸੀਂ ਇਸ ਬਾਰੇ
ਘਪਲਾ ਬਹੁਤ ਵੱਡਾ ਹੋਇਆ।
ਨਹੀਂ, ਨਹੀਂ, ਮੈਨੇਜਮੈਂਟ ਇਸ ਤਰ੍ਹਾਂ ਕੋਈ ਵੀ ਚੇਂਜ ਨਹੀਂ ਹੋ ਸਕਦੀ। ਕੋਈ ਹੁਣ ਕੋਈ ਬੰਦਾ ਜਿਵੇਂ ਤੁਸੀਂ ਚੇਂਜ ਕਰਕੇ ਇੱਕਦਮ ਤੁਸੀਂ ਇੱਕ ਕੂਪ ਦੀ ਤਰ੍ਹਾਂ ਲਿਆ ਕੇ ਬੰਦੇ ਲਿਆਓ ਔਰ ਇੱਕਦਮ ਆ ਕੇ ਤੁਸੀਂ ਇਹਨੂੰ ਬਦਲ ਦਿਓ, ਐਸਾ ਨਹੀਂ ਹੁੰਦਾ ਕੋਈ ਵੀ।
ਤੁਸੀਂ ਦੱਸੋ ਤਾਂ ਸਹੀ ਕਿ ਗੱਲ ਕੀ ਹੈ। ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਨਹੀਂ ਦੱਸ ਰਹੇ ਹੋ।
ਆਓ ਅੰਦਰ, ਕਰਦਾ ਮੈਂ ਵੀ।
ਆ ਪ੍ਰੈਸ ਕਾਨਫਰੰਸ ਹੀ ਹੋ ਰਹੀ ਹੈ।
ਅੰਦਰ ਬੈਠ ਕੇ ਕਰਦੇ ਹਾਂ।
ਨਾ, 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 ਦੱਸੋ ਜੀ।
ਅਸੀਂ ਤਾਂ ਨਾਰੇ ਲੱਗ ਰਹੇ ਹਾਂ, ਅਸੀਂ ਤਾਂ ਤਾਂਹੀ ਸਰ ਤੁਹਾਨੂੰ ਇੱਥੇ ਹੀ ਪੁੱਛ ਲਿਆ ਜੀ, ਕਿਉਂਕਿ
ਉਹ ਕਹਿੰਦੇ ਪੁਰਾਣੀ ਮੈਨੇਜਮੈਂਟ ਨੇ ਬਹੁਤ ਵੱਡਾ ਘਪਲਾ ਕੀਤਾ ਜੋ
ਨਹੀਂ, ਮੈਨੇਜਮੈਂਟ, ਪੁਰਾਣੀ ਮੈਨੇਜਮੈਂਟ ਕੋਈ ਵੀ ਨਹੀਂ ਹੈ ਇਹਦੇ ਵਿੱਚ। ਇੱਕ ਸਾਰੇ ਦੇ ਸਾਰੇ ਮੈਂਬਰ ਵਿੱਚ ਹੈਗੇ ਨੇ, ਕੋਈ ਐਸਾ ਘਪਲਾ ਨਹੀਂ ਹੋਇਆ ਹੈ। ਬਿਲਕੁਲ ਅਸੀਂ ਟਾਈਮਲੀ ਜੋ ਜਿੰਨਾ ਇਸ ਯੂਨੀਵਰਸਿਟੀ ਨੂੰ ਉੱਪਰ ਚੱਕਿਆ ਗਿਆ ਹੈ, ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਸਾਰੇ ਪ੍ਰੈਸ ਵਾਲੇ ਬੈਠੇ ਹੋ। ਇਹ ਤਾਂ ਸਿਰਫ ਇੱਕ ਤਰ੍ਹਾਂ ਨਾਲ ਇੱਕ ਚੇਂਜ ਆਫ ਮੈਨੇਜਮੈਂਟ ਇਹ ਚਾਹੁੰਦੇ ਸੀ।
ਉਹਨਾਂ ਨੇ ਸਰ ਓਪਨਲੀ ਗੱਲ ਕਹੀ ਹੈ ਕਿ ਫੰਡਾਂ ਵਿੱਚ ਬਹੁਤ ਬੜਾ ਘਪਲਾ ਹੋਇਆ।
ਕਰੋੜਾਂ ਦਾ ਘਪਲਾ ਜੀ ਜਿਹੜਾ ਸਾਡੇ ਕੋਲ ਆਇਆ।
ਚਲੋ, ਕਰੋੜਾਂ ਦਾ ਘਪਲਾ, let him prove it. ਮੈਂ ਵੀ ਆਪਣਾ ਪੁਆਇੰਟ ਦਵਾਂਗਾ, ਉਹ 'ਚ ਕੋਈ ਕਮ ਐਸਾ ਕੋਈ ਪੁਆਇੰਟ ਨਹੀਂ ਹੈ।
ਨਹੀਂ, ਉਹਨਾਂ ਨੇ ਤਾਂ ਸਰ ਕਿਹਾ ਹੈ, ਅੰਦਰ ਪ੍ਰੈਸ ਕਾਨਫਰੰਸ ਹੋਈ।
ਕਰਤੀ ਉਹਨਾਂ ਨੇ।
ਉਹੀ ਕੁਐਸਚਨ ਤੁਹਾਨੂੰ ਅਸੀਂ ਕਰ ਰਹੇ ਹਾਂ।
ਨਾਲ ਐਡ
ਨਾਮ ਨਹੀਂ ਲਿਆ ਪਰ ਮੈਨੇਜਮੈਂਟ ਦੇ ਤਾਂ ਤੁਸੀਂ ਸੀ ਸੀਨੀਅਰ
ਨਾਂ ਨਹੀਂ ਲਿਆ।
ਜਿੱਦਾਂ ਉਹਨਾਂ ਨੇ ਦੱਸਿਆ।
ਨਹੀਂ, ਐਸਾ ਕੋਈ ਵੀ ਨਹੀਂ। ਦੇਖੋ, ਐਡੀ ਵੱਡੀ BOG ਹੈ ਜਿਹਦੇ ਚ ਇੰਨੇ ਇੰਨੇ ਸੀਨੀਅਰ ਬੰਦੇ ਉਹ 'ਚ ਬੈਠੇ ਆ। ਹਰ ਸਾਲ ਉਹਦੇ ਵਿੱਚ ਅਸੀਂ ਕਰਦੇ ਹਾਂ, ਪ੍ਰੋਫੈਸ਼ਨਲੀ ਮੈਨੇਜ ਕੀਤੀ ਯੂਨੀਵਰਸਿਟੀ ਹੈ। ਇਹਦੇ ਵਿੱਚ ਕੋਈ ਮੈਲਾਫਾਈਡ ਇੰਟੈਂਸ਼ਨ ਆ ਗਈਆਂ ਸੀ ਕਿ ਕਿਸੇ ਤਰ੍ਹਾਂ ਨਾਲ ਯੂਨੀਵਰਸਿਟੀ ਦਾ ਜਿਹੜਾ ਕੰਟਰੋਲ ਹੈ ਉਹ ਲਿਆ ਜਾਏ, ਤੇ ਬਸ ਹੁਣ ਉਹਦੇ ਤੁਹਾਨੂੰ ਪਤਾ ਹੀ ਹੈ ਵੀ ਕੋਈ ਇੱਕ ਬੇਸਲੈਸ ਐਲੀਗੇਸ਼ਨ ਲਾ ਕੇ ਤੁਸੀਂ ਇਹ ਕਰ ਦਿੰਦੇ ਹੋ। ਬਾਕੀ ਕੋਈ ਗੱਲ ਨਹੀਂ ਹੈ। ਅਸੀਂ
ਸਰ, ਜਦੋਂ ਤੁਸੀਂ ਪਿੱਛੇ ਜੇ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਸੀ, ਤੁਸੀਂ ਇਹ ਗੱਲ ਕਹਿੰਦੇ ਸੀਗੇ ਕਿ ਕੋਈ ਪਿਛਲਾ ਲੈਣਾ ਦੇਣਾ ਨਹੀਂ, ਸਭ ਮੈਂ ਕਲੀਅਰ ਕਰਤਾ। ਹੁਣ ਉਹ ਕਿਹੜਾ ਪਿਛਲਾ ਲੈਣਾ
ਇਹ ਜਿਹੜਾ 2000 ਪੁਰਾਣੇ ਜਿਹੜੇ ਬੰਦਿਆਂ ਦੀ ਸੈਲਰੀਜ਼ 2010 ਦੇ ਟਾਈਮ ਤੇ ਪਈਆਂ ਨੇ, ਕੋਈ ਪੁਰਾਣੀਆਂ ਪਈਆਂ ਨੇ, ਕੋਈ ਪੁਰਾਣੀਆਂ ਗ੍ਰੈਚੁਇਟੀ, ਅਸੀਂ ਤਾਂ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਇਹ ਯੂਨੀਵਰਸਿਟੀ ਆਪਣੇ ਲੈਵਲ ਤੇ ਕੋਈ ਵੀ ਇਨਵੈਸਟਮੈਂਟ ਨਹੀਂ ਆਈ ਹੈ। ਇਹ ਯੂਨੀਵਰਸਿਟੀ ਨੇ ਸੈਲਫ ਰਿਸੋਰਸਿਸ ਇਕੱਠੇ ਕਰਕੇ ਆਪਣਾ ਜੋ ਹੈ ਉਹ ਕੀਤਾ ਗਿਆ ਹੈ ਪੂਰਾ। ਅੱਜ ਇਸ ਲੈਵਲ ਦੀ ਯੂਨੀਵਰਸਿਟੀ ਬਣਾਈ ਹੈ ਕਿ ਪੈਨ ਇੰਡੀਆ ਤੱਕ ਇਹਦੀ ਪਹੁੰਚ ਹੋਈ ਹੈ।
ਹੁਣ ਚਰਚਾ ਹੋਈ ਹੈ ਤੁਹਾਡੀ ਆਪਸ ਦੇ ਅੰਦਰ ਰਿਆਤ ਤੇ ਤੁਹਾਡੇ ਨਾਲ ਵੀ ਆਏ ਆ, ਧਰਨਾ ਲੱਗਾ ਤਾਂ ਉਹ ਵੀ ਉਹਨਾਂ ਨੇ ਉਹਨਾਂ ਨੂੰ ਕਿਹਾ, ਮਨਾ ਕੀਤਾ। ਅੰਦਰ ਕੀ ਚਰਚਾ ਹੋਈ ਕਿ ਜਿਹੜੀ ਸੁਲ੍ਹਾ ਹੋ ਗਈ ਤੁਹਾਡੀ, ਕੀ ਹੋਇਆ?
ਨਹੀਂ, ਉਹ ਅਸੀਂ ਨਹੀਂ, ਸੁਲ੍ਹਾ ਕੋਈ ਨਹੀਂ ਹੈ, ਇਹ 'ਚ ਕੋਈ ਐਸਾ ਮਨਮੁਟਾਵ ਨਹੀਂ। ਉਹਨਾਂ ਨੂੰ ਵੀ ਕੋਈ ਪੁਆਇੰਟ ਹੈ। ਮੈਂ ਬਾਹਰ ਗਿਆ ਹੋਇਆ ਸੀ, ਮੈਂ ਫੋਰਨ 'ਚ, ਮੈਨੂੰ ਤਾਂ ਜਾ ਕੇ ਪਤਾ ਚੱਲਿਆ ਤੇ ਮੈਂ ਆ ਕੇ ਤੁਹਾਡੇ ਸਾਹਮਣੇ ਹੁਣ ਦੇਖੋ, ਮੈਨੂੰ ਤਾਂ ਹੁਣ ਆ ਕੇ ਇੱਥੇ ਪਤਾ ਚੱਲਿਆ ਹੈ ਕਿ EMPLOYEES ਨੂੰ ਵੀ ਇਹਨਾਂ ਨੇ ਕਿਸੇ ਨੇ ਮੀਟਿੰਗ ਕੀਤੀ ਹੈ। ਮੇਨਲੀ ਜਿਹੜਾ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਯੂਨੀਵਰਸਿਟੀ ਬਹੁਤ ਅੱਗੇ ਲੈਵਲ ਤੇ ਪਹੁੰਚ ਰਹੀ ਹੈ। ਕੁਝ ਵੈਸਟਡ ਇੰਟਰਸਟ ਜਿਹੜੇ ਨੇ ਉਹ ਯੂਨੀਵਰਸਿਟੀ ਨੂੰ ਡੀਰੇਲ ਕਰਨਾ
ਹੁਣ ਤੁਸੀਂ ਇੱਥੇ ਕੰਮ ਕਰੋਗੇ ਕਿ ਬਦਲ ਦਿੱਤਾ ਗਿਆ?
ਨਹੀਂ, ਬਦਲ ਦਾ ਕੋਈ ਪੁਆਇੰਟ ਨਹੀਂ ਹੈ। ਇਹ ਤਾਂ ਇੱਕ ਤਰ੍ਹਾਂ ਨਾਲ ਇੱਕ ਪੂਰਾ ਪੁਆਇੰਟ ਹੈ। ਹੁਣ ਮੈਂ ਦੇਖਦਾ, ਮੈਂ ਤਾਂ ਹੁਣੇ ਆਇਆ ਤੁਹਾਡੇ ਸਾਹਮਣੇ ਅਜੇ, ਕਿਉਂਕਿ ਮੇਰੇ ਪਿੱਛੋਂ ਹੀ ਜੋ ਹੋਇਆ ਇੱਕ ਤਰ੍ਹਾਂ ਨਾਲ ਮੈਂ ਤਾਂ ਇਹੀ ਕਹੂੰਗਾ ਵੀ it's a kind of a
ਨਹੀਂ, ਉਹਨਾਂ ਨੇ ਨਾਂ ਨਹੀਂ ਲਿਆ, ਉਹਨਾਂ ਨੇ ਦੋ ਤਿੰਨ ਵੱਡੀਆਂ ਪੋਸਟਾਂ ਕਹੀਆਂ, ਬਦਲ ਮੈਨੇਜਮੈਂਟ ਚੇਂਜ ਕਰ ਦਿੱਤੀ।
ਕੋਈ ਗੱਲ ਨਹੀਂ।
ਤੁਸੀਂ ਕਹਿੰਦੇ ਮੈਂ ਬਾਹਰੋਂ ਆਇਆ।
ਨਹੀਂ, ਮੈਂ ਫੋਰਨ ਗਿਆ ਹੋਇਆ ਸੀ, ਮੇਰੀ ਇੱਕ ਨਹੀਂ, ਉਹ ਤਾਂ ਬਾਹਰੋਂ ਆਏ ਨਾ।
ਸਵਾਲ ਤਾਂ ਪੂਰਾ ਹੋ ਲੈਣ।
ਹਾਂਜੀ।
ਰਿਆਜ਼ ਜੀ ਕਹਿੰਦੇ ਅਸੀਂ ਵੀ ਬਾਹਰੋਂ ਆਏ ਆ ਜੀ, ਫਿਰ ਯੂਨੀਵਰਸਿਟੀ ਚਲਾ ਕੌਣ ਰਿਹਾ ਸੀਗਾ ਜੀ?
ਨਹੀਂ, ਅਸੀਂ ਬਾਹਰ ਕਿਤੇ ਨਹੀਂ ਗਏ। ਬਾਹਰ ਮੈਂ ਤਾਂ ਆਪਣੇ ਇੱਕ ਅਫੀਸ਼ੀਅਲ ਇੰਗੇਜਮੈਂਟ ਤੇ ਬਾਹਰ ਗਿਆ ਸੀ, ਮੈਂ ਬਾਹਰ ਨਹੀਂ ਕਿਤੇ ਹੋਰ ਗਿਆ। ਇੱਕ ਅਫੀਸ਼ੀਅਲ ਟੂਰ ਤੇ ਮੈਂ ਬਾਹਰ ਸੀ, ਉੱਥੋਂ ਮੈਂ ਕੱਲ੍ਹ ਹੀ ਪਹੁੰਚਿਆ ਵਾਪਸ। I was in Australia. ਹੁਣ ਮੇਰੇ ਪਿੱਛੋਂ ਹੀ ਕਈ ਲੋਕਾਂ ਨੇ ਇਕੱਠੇ ਹੋ ਕੇ ਵੀ ਆਹ ਹੋਇਆ, ਇਸ ਤਰ੍ਹਾਂ ਦੀਆਂ ਕੋਈ ਐਲੀਗੇਸ਼ਨ ਲਾ ਕੇ ਤੁਸੀਂ ਕਰਦੇ ਹੋ, ਪਰ ਐਸਾ ਨਹੀਂ ਹੈ ਕੋਈ ਵੀ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਵੀ ਅਸੀਂ ਇੱਕ ਕਮੇਟੀ ਨੋਮੀਨੇਟ ਕਰਤੀ ਹੈ, ਉਹ ਇਸ ਦਾ ਸਾਰਾ ਹਿਸਾਬ ਕਿਤਾਬ ਕਰੇਗੀ।
ਹੁਣ ਉਹ ਕੰਮ ਕਰੂਗੀ।
ਪੁਰਾਣੀ ਕਮੇਟੀ ਨਹੀਂ ਰਹੂਗੀ, ਉਹਨਾਂ ਨੇ ਸਪਸ਼ਟ ਕੀਤਾ ਜੀ ਇਹ।
ਨਹੀਂ, ਕਮੇਟੀ ਜਿਹੜੀ ਹੈ ਇਹ ਇੱਕ ਪ੍ਰੋਪਰ ਇੱਕ ਸਿਸਟਮ ਦੇ ਤੌਰ ਤੇ ਬਣੀ ਹੈ, BOG ਬਣੀ ਹੋਈ ਹੈ। ਇਹਦੇ ਜਿਹੜਾ ਕੰਟਰੋਲ ਹੈ ਬੋਰਡ ਆਫ ਗਵਰਨਰ ਦਾ ਹੈ।
ਠੀਕ ਹੈ।
ਇਹ 'ਚ ਕੋਈ ਬੋਰਡ ਆਫ ਗਵਰਨਰ ਦੇ ਵਿੱਚ ਟਾਟਾ ਦੇ ਪ੍ਰੈਜ਼ੀਡੈਂਟ ਨੇ, IBM ਦੇ ਨੇ, ਕਿਸੇ ਨੂੰ ਨਾਲ ਲੈ ਕੇ ਸਾਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਤੁਸੀਂ ਇਵੇਂ ਹੀ ਇਕੱਲਾ ਬੰਦਾ ਲੈ ਕੇ ਤੁਸੀਂ 10 ਬੰਦਿਆਂ ਨੂੰ ਤੁਸੀਂ ਇਕੱਠੇ ਕਰਕੇ ਕੋਈ ਡਿਸੀਜਨ ਲੈ ਲਓ, ਉਹ ਚੀਜ਼ ਨਹੀਂ ਹੁੰਦੀ।
ਤੁਸੀਂ ਜਿਹੜਾ ਇਹਨਾਂ ਨੇ ਨਿਰਣਾ ਲਿਆ, ਮੰਨਦੇ ਕਿ ਨਹੀਂ ਮੰਨਦੇ?
ਨਹੀਂ, ਇਹ ਜਿਹੜਾ ਇੱਕ ਸਿਸਟਮ ਬਣਿਆ ਹੈ ਕਿ ਇੱਕ ਆ ਕੇ ਤੁਸੀਂ ਕਿਸੇ ਨੂੰ ਮਤਲਬ ਮੂਵ ਕਰ ਦੋ ਔਰ ਇੱਕ BOG, board of governor ਨੇ, ਤੁਹਾਨੂੰ ਵੀ ਪਤਾ ਹੈ, IBM ਇੱਕ ਐਂਕਰ ਪਾਰਟਨਰ ਹੈ, ਟਾਟਾ ਹੈ, NCZ ਹੈ, ਜਿਹੜੇ ਵੱਡੇ ਲੋਕ ਗਵਰਨਰ ਸਾਹਿਬ ਵੱਲੋਂ ਨੋਮੀਨੇਟਿਡ ਮੈਂਬਰ ਨੇ, ਹਰ ਸਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ, right, proper audited report presented ਹੁੰਦੀਆਂ ਨੇ ਉੱਥੇ। ਹਰ ਚੀਜ਼ ਨੂੰ ਜੋ ਯੂਨੀਵਰਸਿਟੀ ਦਾ ਪੁਆਇੰਟ ਹੈ, ਟਰਸਟ ਦਾ ਜਿਹੜਾ ਪੁਆਇੰਟ ਹੈ, ਟਰਸਟ ਨੂੰ ਅਸੀਂ ਸੈਪਰੇਟ ਰੱਖਿਆ ਸੀ, ਕਿਉਂਕਿ ਟਰਸਟ ਜਿਹੜਾ ਆ ਉਹ ਡਿਫਰੈਂਟ ਤਰੀਕੇ ਨਾਲ ਇੱਕ ਚੱਲ ਰਿਹਾ ਹੈ ਉਹਦਾ, ਕਿਉਂਕਿ ਅਸੀਂ ਉਹਨੂੰ ਯੂਨੀਵਰਸਿਟੀ ਤੋਂ ਥੋੜਾ ਸੈਪਰੇਟ ਕਰਕੇ ਉਹ ਯੂਨੀਵਰਸਿਟੀ ਨੂੰ ਆਪਣੇ ਲੈਵਲ ਤੇ ਪੁਆਇੰਟ ਕਰਨਾ ਹੈ। ਟਰਸਟ ਨੂੰ ਜੋ ਦੇਖ ਰਹੇ ਸੀ, ਉਹ as a president mister ਆਇਤ ਦੇਖ ਰਹੇ ਸੀ।
ਠੀਕ।
ਜਿਵੇਂ ਉਹਨਾਂ ਤੁਹਾਡਾ ਸਟਾਫ ਆ, ਰੌਲਾ ਪਾ ਰਿਹਾ ਜੀ, ਇਹਨਾਂ ਨੂੰ ਜੇ ਨਹੀਂ ਪੈਸੇ ਮਿਲੇ ਤਾਂ ਹੀ ਰੌਲਾ ਪਾ ਰਿਹਾ ਕਿ ਵੈਸੇ ਹੀ ਇਹ ਖੁਸ਼ੀ ਨਾਲ ਕਰ ਰਹੇ ਜੀ?
ਨਹੀਂ, ਨਹੀਂ, ਉਹ ਦੇਖੋ, ਜੇ ਸਟਾਫ ਦੇ ਅੰਦਰੋਂ ਤੁਸੀਂ ਇੱਕ ਬੰਦੇ ਨੂੰ ਬੁਲਾ ਕੇ ਤੁਸੀਂ ਸਟਾਫ ਨੂੰ ਕੀ ਕਹਿ ਕੇ ਕਰ ਲਿਆ, ਮੇਰੀ ਤਾਂ ਅਜੇ ਸਟਾਫ ਨਾਲ ਗੱਲ ਨਹੀਂ ਹੋਈ ਹੈ, ਕਿਉਂਕਿ ਸਟਾਫ ਟਰਸਟ ਦੇ ਰੋਲ ਦੇ ਉੱਤੇ ਹੈ, ਯੂਨੀਵਰਸਿਟੀ ਦੇ ਰੋਲ ਦੇ ਉੱਤੇ ਜੇ ਕੋਈ ਬੰਦੇ ਦੀਆਂ
ਇੱਕ ਗੱਲ ਸਪਸ਼ਟ ਕੀਤੀ ਹੈ ਵੀ ਇਹ ਜਿਹੜੇ ਪੈਸੇ ਨੇ, ਇਹ ਜਿਹੜਾ ਮਿਸਯੂਜ਼ ਹੋਇਆ ਪੈਸੇ ਦਾ, ਉਹ ਵਰਕਰਾਂ ਲਈ ਇੱਥੇ ਦੇ ਪੜ੍ਹਾਈ ਵਿੱਚ ਨਹੀਂ ਹੋਇਆ, ਉਹ ਬਾਹਰ ਹੋਇਆ। ਉਹ ਉਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ।
ਨਹੀਂ, ਨਹੀਂ, ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ, ਦੇਖੋ, ਯੂਨੀਵਰਸਿਟੀ ਇੰਨੇ ਲੈਵਲ ਤੇ ਫਲਰਿਸ਼ ਨਹੀਂ ਕਰ ਸਕਦੀ, ਤੁਹਾਡੇ ਸਾਹਮਣੇ ਉਹ ਲੱਗਿਆ ਹੋਇਆ। ਇਹ ਸਿਰਫ ਇੱਕ ਵੈਸਟਡ ਇੰਟਰਸਟ ਹੈ। ਮੈਂ ਉਹ ਨਾਮ ਇੱਥੇ ਨਹੀਂ ਲੈਣਾ ਚਾਹੁੰਦਾ, ਜਿਹੜਾ ਮੇਨ ਰੀਜ਼ਨ ਸੀ, ਉਹ ਮੈਂ ਨਹੀਂ ਲੈਣਾ ਚਾਹੁੰਦਾ। ਤੁਸੀਂ ਮੇਰੇ ਖਿਆਲ ਨਾਲ, ਕਿਉਂਕਿ ਇਹ ਯੂਨੀਵਰਸਿਟੀ ਦੇ ਇੰਟਰਸਟ ਦੇ ਲਈ ਨਹੀਂ ਹੋਊਗਾ, ਕਿਉਂਕਿ ਯੂਨੀਵਰਸਿਟੀ ਨੂੰ ਮੈਂ ਆਪਣੇ ਦਿਲ ਨਾਲ ਬਣਾਇਆ। ਜੇ ਕਿਸੇ ਨੂੰ ਇਹ ਲੱਗਦਾ ਹੈ ਵੀ ਯੂਨੀਵਰਸਿਟੀ ਜਿਹੜੀ ਹੈ ਇਹਦੇ 'ਚ ਕੋਈ ਪੁਆਇੰਟ ਹੋਇਆ, 3 ਸਾਲਾਂ ਦੇ ਵਿੱਚ ਇੱਕ ਉਹ ਟਰਸਟ ਜਿਹੜਾ ਬੰਦ ਹੋਣ ਵਾਲਾ ਸੀ, ਇੱਥੇ ਕੁਰਕੀ ਦੇ ਨੋਟਿਸ ਹੋ ਚੁੱਕੇ ਨੇ, 40 ਕਰੋੜ ਦਾ ਲੋਨ ਹੈ, ਉਹ ਤੋਂ ਪਹਿਲਾਂ ਦਾ ਹੀ ਪਿਆ ਹੋਇਆ। ਅਸੀਂ ਕਿਸ ਤਰ੍ਹਾਂ ਲੋਨ ਨੂੰ ਸੈੱਟ ਕਰਾਇਆ ਹੈ, ਉਹਦੇ ਵਿੱਚ ਰੀਸਟਰਕਚਰਿੰਗ ਕਰਾਈ ਹੈ, ਉਹਦੇ ਵਿੱਚ ਮੇਰਾ ਜਿਹੜਾ ਸਾਰਾ ਪਰਸਨਲ, ਮੇਰੀ ਆਪਣੀ ਗਾਰੰਟੀ ਗਈ ਹੋਈ, ਮੇਰੇ ਪਰਸਨਲ ਚੈੱਕ ਗਏ ਹੋਏ ਨੇ। 1 ਰੁਪਈਏ ਦੀ ਜੇ ਇਨਵੈਸਟਮੈਂਟ ਕਿਸੇ ਹੋਰ ਬੰਦੇ ਨੇ ਕੀਤੀ ਹੈ, ਉਹ ਪ੍ਰੂਵ ਕਰ ਦੇਵੇ ਵੀ ਮੈਂ ਇੰਨੇ ਪੈਸੇ ਇਹਦੇ ਵਿੱਚ ਲਾਏ ਨੇ।
ਉਹਦੇ 'ਚ ਇੱਕ ਹੋਰ ਵੀ ਇਸ਼ੂ ਹੈ ਵੀ ਉਹ ਵਧਿਆ ਹੀ ਹੈ ਜੀ, ਘਟਿਆ ਨਹੀਂ ਹੈਗਾ।
ਸਰ ਜੀ, ਉਹ 40 ਕਰੋੜ ਰੁਪਈਆ, ਜਦੋਂ ਤੁਹਾਡੇ ਕੋਲ ਪੈਸਾ ਹੀ ਕੋਈ ਨਹੀਂ ਹੈ, ਤੁਸੀਂ ਖਰਚੇ ਵੀ ਨਾਲ ਕਰ ਰਹੇ ਹੋ, ਤੁਸੀਂ ਯੂਨੀਵਰਸਿਟੀ ਨੂੰ ਚੱਕ ਰਹੇ ਹੋ। ਇਹ ਸਾਲ ਅਸੀਂ 8 ਕਰੋੜ ਰੁਪਈਆ ਉਹਦੇ ਵਿੱਚ ਆਲਰੇਡੀ ਉਹਦਾ ਕੱਟ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਬਸ ਥੋੜ੍ਹਾ ਜਿਹਾ ਦੱਸਣਾ ਜੀ ਤੁਹਾਨੂੰ ਕਿ ਅੱਜ ਥੋੜ੍ਹੀ ਜਿਹੀ ਅਸੀਂ ਚੇਂਜਸ ਕੀਤੀ ਹੈ ਜੀ ਕੈਂਪਸ ਦੇ ਵਿੱਚ ਕੁਛ। ਐਜ਼ ਏ ਓਨਰ ਮੈਂ ਥੋੜ੍ਹਾ ਜਿਹਾ ਚੈੱਕ ਕਰਾਇਆ ਸੀ ਆਪਣੇ ਕੈਂਪਸ ਦੇ ਵਿੱਚ, ਥੋੜ੍ਹੀਆਂ ਮੈਨੂੰ ਗੜਬੜਾਂ ਮਿਲੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਮੈਨੇਜਮੈਂਟ ਥੋੜ੍ਹਾ ਜਿਹਾ ਚੇਂਜ ਕੀਤਾ ਗਿਆ। ਤੁਹਾਨੂੰ ਪਤਾ ਹੀ ਹੋਣਾ ਕਿ ਮੈਂ NRI ਹਾਂ, ਮੈਂ ਬਾਹਰ ਰਹਿੰਦਾ। ਮੈਂ ਇੱਥੇ ਬੰਦੇ ਨੂੰ ਅਪਾਇੰਟਮੈਂਟ ਕੀਤਾ ਸੀ ਕਿ ਉਹ ਚੰਗੀ ਤਰ੍ਹਾਂ ਚਲਾਉਣ ਉਹ, ਪਰ ਕੁਛ ਮੇਰੀ ਆਪਣੀ ਚੈਕਿੰਗ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਸਹੀ ਨਹੀਂ ਹੋ ਰਿਹਾ ਸੀ ਕੰਮ, ਤਾਂ ਇਸ ਕਰਕੇ ਥੋੜ੍ਹੀਆਂ ਚੇਂਜਸ ਕੀਤੀਆਂ ਗਈਆਂ ਅੱਜ ਤੋਂ ਬਾਅਦ। ਔਰ ਮੇਰਾ ਤਾਂ ਇਹੀ ਹੈਗਾ ਸਾਰਿਆਂ ਤੋਂ ਜ਼ਿਆਦਾ ਕਿ ਕਿਸੇ ਤਰੀਕੇ ਨਾਲ ਇਹ ਕੈਂਪਸ ਵਧੀਆ ਚੱਲੇ, ਕਿਉਂਕਿ ਮੈਨੂੰ ਆਪਣੇ ਵਾਸਤੇ ਕੋਈ ਨਹੀਂ ਇਨਕਮ ਚਾਹੀਦੀ ਇੱਥੋਂ। ਮੈਨੂੰ ਤਾਂ ਇਹ ਚਾਹੀਦਾ ਕਿ ਕਿਸ ਤਰ੍ਹਾਂ ਮੈਂ ਲੋਕਾਂ ਦਾ ਚੰਗਾ ਕਰ ਸਕਾਂ। ਮੈਂ ਪਹਿਲਾਂ ਵੀ ਜਦੋਂ 2000 ਸਨ 'ਚ ਇਹ ਕੈਂਪਸ ਖੋਲ੍ਹਿਆ ਸੀਗਾ, ਉਦੋਂ ਵੀ ਇਸੇ ਨੀਅਤ ਨਾਲ ਖੋਲ੍ਹਿਆ ਸੀ, ਅੱਗੇ ਵੀ ਮੇਰੀ ਇਹ ਨੀਅਤ ਹੈ। ਔਰ ਚੇਂਜਸ ਵੀ ਇਸੇ ਕਰਕੇ ਕੀਤੀ ਹੈ ਕਿ ਅਸੀਂ ਕੈਂਪਸ ਨੂੰ ਵਧੀਆ ਕਰ ਸਕੀਏ, ਔਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਕਰਾਂਗੇ ਵੀ ਬਹੁਤ ਚੰਗੀ ਤਰ੍ਹਾਂ। ਔਰ ਚੰਗੀ ਇੰਡਸਟਰੀ ਇੱਥੇ ਆ ਰਹੀ ਹੈ, ਚੰਗਾ ਸਾਰਾ ਕੁਛ ਆ ਰਿਹਾ ਹੈ, ਬੱਚੇ ਵੀ ਚੰਗੀ ਐਜੂਕੇਸ਼ਨ ਕਰ ਰਹੇ ਆ, ਔਰ ਇਹ ਕੈਂਪਸ ਕਾਫੀ ਅੱਗੇ ਹੋਰ ਵੀ ਜਾ ਸਕਦਾ, ਲੈ ਕੇ ਵੀ ਜਾਵਾਂਗੇ ਅਸੀਂ ਇਹਨੂੰ ਜੀ। ਠੀਕ ਹੈ, ਇੰਨਾ ਕੁ ਮੇਰੇ ਕੋਲ ਹੈ ਜੀ ਦੱਸਣ ਨੂੰ। ਹਾਂਜੀ।
ਕਮੀਆਂ, ਕਿਸ ਤਰ੍ਹਾਂ ਦੀ ਕਮੀਆਂ ਤੁਸੀਂ?
ਰਿਆਤ ਸਾਹਿਬ, ਥੋੜੀ ਦੇਰ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ, ਤੁਸੀਂ ਕਿਹਾ ਸੀਗਾ ਕਿ ਤੁਸੀਂ ਟੋਟਲੀ ਚਾਰਜ ਲੈ ਲਿਆ ਹੈ ਤੇ ਬਾਹਰ ਨਾਰੇ ਵੀ ਲੱਗਦੇ ਸੀਗੇ ਜੀ ਉਹਨਾਂ ਦੀ, ਕੀ ਕਹੋਗੇ ਸਰ ਇਸ ਬਾਰੇ?
ਚਾਰਜ ਮੈਂ ਲਿਆ ਜੀ, ਡੈਫੀਨਿਟਲੀ ਲਿਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਕਮੇਟੀ ਬਣਾਈ ਹੈ, ਮੈਂ ਇਨਕੁਆਇਰੀ ਕਰ ਰਿਹਾ ਹੈ ਨਾ, ਜੋ ਵੀ ਹੈ ਸਾਰਾ ਉਹ ਦੇਖ ਕੇ ਅਸੀਂ ਫਿਰ ਉਸ ਤੋਂ ਬਾਅਦ ਦੇਖਾਂਗੇ ਜੋ ਵੀ ਕਰਨਾ ਹੈ।
ਸਰ ਨਾਲ
ਠੀਕ। ਥੋੜਾ ਸਾਹਿਬ, ਐਲੀਗੇਸ਼ਨਸ ਲੱਗ ਰਹੇ ਸੀਗੇ, ਜੋ ਸਾਡੇ ਸੋਰਸਸ ਨੇ ਸਾਨੂੰ ਦੱਸਿਆ ਹੈਗਾ ਕਿ ਲੈਟਰ ਦੇ ਵਿੱਚ ਵੀ ਮੈਂ ਦੇਖਿਆ ਸੀਗਾ, 8 ਤੋਂ 10 ਕਰੋੜ ਰੁਪਏ ਦਾ ਕਹਿੰਦੇ ਜੀ ਪੈਸੇ ਇੱਧਰ ਉੱਧਰ ਹੋਏ ਨੇ। ਕੀ ਇਹਦਾ ਕੋਈ ਸੱਚਾਈ ਹੈਗੀ ਹੈ ਜੀ ਇਹਦਾ?
ਦੇਖੋ, ਜਿਹੜੀ ਵੀ ਲੈਟਰ ਹੈ, ਕਿਹਦੇ, ਮੈਨੂੰ ਲੈਟਰ ਬਾਰੇ ਪਤਾ ਨਹੀਂ ਹੈ। ਮੈਂ ਜਿਵੇਂ ਰਿਆਤ ਸਾਹਿਬ ਨਾਲ ਹੀ ਬੈਠੇ ਨੇ, ਅਸੀਂ ਹੁਣ ਇਹ ਦੇਖਾਂਗੇ ਵੀ ਕਿਹਨੇ ਇਹ ਗੱਲ ਕਹੀ ਹੈ ਵੀ ਕੋਈ ਇਸ ਤਰ੍ਹਾਂ ਦਾ ਕੋਈ ਜੋ ਤੁਸੀਂ ਕਹਿ ਰਹੇ ਹੋ ਮਿਸ ਅਪਰੋਪਰੀਏਸ਼ਨ ਹੈ, ਐਸਾ ਕੋਈ ਪੁਆਇੰਟ ਨਹੀਂ ਹੈ। ਕਿਉਂਕਿ ਇਹ ਯੂਨੀਵਰਸਿਟੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ, 2021 ਦੇ ਵਿੱਚ ਇੱਕ ਐਕਟ ਦੇ ਤੌਰ ਤੇ ਬਣੀ ਹੈ ਔਰ ਇਹ ਯੂਨੀਵਰਸਿਟੀ ਨੂੰ ਇਨਕਿਊਬੇਟ ਕੀਤਾ ਗਿਆ ਹੈ ਵੱਡੀਆਂ ਨਾਲ ਕੰਪਨੀਆਂ ਨੇ, ਟਰਸਟ ਵੱਲੋਂ ਰਿਆਤ ਸਾਹਿਬ ਨਾਲ ਹੈਗੇ ਨੇ ਔਰ ਪੂਰੇ ਦਾ ਪੂਰਾ ਇਹਦੀ ਗਵਰਨਿੰਗ ਬਾਡੀ ਹੈ ਜਿਹੜੀ ਇਹਨੂੰ ਫੰਕਸ਼ਨ ਕਰਦੀ ਹੈ। ਹਰ ਸਾਲ ਉਹਦੀ ਮੀਟਿੰਗ ਹੁੰਦੀਆਂ ਨੇ ਔਰ ਇਹ ਗਵਰਨਿੰਗ ਬਾਡੀ ਦੇ ਵਿੱਚ ਜੇ ਤੁਸੀਂ ਨੇਮ ਦੇਖੋ, ਹੂਜ਼ ਹੂ ਆਰ there, ਸਰਕਾਰ ਦੇ ਆਫੀਸਰਸ ਵੀ ਇਨਵੋਲਵਡ ਹੈ ਤੇ ਨਾਲ ਵੱਡੀਆਂ ਕੰਪਨੀਆਂ ਦੇ ਆਫੀਸਰਸ ਵੀ ਇਨਵੋਲਵਡ ਹੈ। ਇਹਦੇ ਵਿੱਚ ਸਿਰਫ ਮੈਂ ਇਹ ਗੱਲ ਕਹਿਣਾ ਚਾਹੁੰਦਾ, ਕਈ ਵਾਰ ਥੋੜਾ ਜਿਹਾ ਵਿੱਚੋਂ ਕਿਸੇ ਨਾ ਕਿਸੇ ਨੇ ਕੋਈ ਐਸੀ, ਕਿਉਂਕਿ ਯੂਨੀਵਰਸਿਟੀ ਬਹੁਤ ਫਾਸਟ ਗਰੋ ਕਰ ਰਹੀ ਹੈ, ਕੁਝ ਵੈਸਟਡ ਇੰਟਰਸਟ ਹੁੰਦੇ ਨੇ ਕਈ ਵਾਰ ਉਹਨੂੰ ਡਿਰੇਲ ਕਰਨ ਲਈ, ਔਰ ਇੱਕ ਬੜਾ ਐਪਰੋਪ੍ਰੀਏਟ ਟਾਈਮ ਟੁਡੇ ਹੈ, ਅੱਜ ਐਡਮਿਸ਼ਨਸ ਦਾ ਟਾਈਮ ਚੱਲ ਰਿਹਾ ਹੈ। ਅਸੀਂ ਚਾਹੁੰਦੇ ਜਿਹੜੀ ਯੂਨੀਵਰਸਿਟੀ ਇੰਨੇ ਸਟਰੋਂਗ ਫੁੱਟ ਤੇ ਖੜੀ ਹੈ, ਇਹ ਚੀਜ਼ ਜਿਹੜਾ ਹੈ ਉਹ ਨਾ ਰਹੇ। ਤਾਂ ਮੇਰੀ ਰਿਆਤ ਸਾਹਿਬ ਨਾਲ ਡਿਸਕਸ਼ਨ ਹੋਈ ਹੈ, ਰਿਆਤ ਸਾਹਿਬ ਨੂੰ ਕੋਈ ਕਮਿਊਨੀਕੇਸ਼ਨ ਗਈ ਹੈ, ਅਸੀਂ ਬੈਠ ਕੇ ਇਹਨੂੰ ਸੌਰਟ ਆਊਟ ਕਰ ਲਵਾਂਗੇ ਬੈਠ ਕੇ। ਅਸੀਂ ਡਿਸਾਈਡ ਕੀਤਾ ਜੋ ਵੀ ਪੁਆਇੰਟ ਹੈ।
ਸਾਹਿਬ ਨੇ ਐਡਾ ਵੱਡਾ ਫੈਸਲਾ ਲਿਆ ਹੈ, ਉਹਦੇ 'ਚ ਕੋਈ ਨਾ ਕੋਈ ਤਾਂ ਰੀਜ਼ਨ ਹੈਗਾ ਹੀ ਆ ਵੀ ਹੁਣ ਨਵੀਂ ਕਮੇਟੀ ਰੱਖੂ, ਪੁਰਾਣੇ ਜਿਹੜੇ ਅਫਸਰ ਹੈ ਜਾਂ ਮੁਲਾਜ਼ਮ ਹੈ ਉਹ ਨਹੀਂ ਰਹਿਣਗੇ।
ਨਹੀਂ, ਐਸਾ ਕੋਈ ਪੁਆਇੰਟ ਨਹੀਂ, ਉਹ ਅਸੀਂ ਹੁਣ ਡਿਸਕਸ ਕਰ ਰਹੇ ਹਾਂ ਆਪਸ ਦੇ ਵਿੱਚ। ਰਿਆਤ ਸਾਹਿਬ, Let me complete it, let me complete it.
ਮੈਂ
ਅਸੀਂ ਹੁਣ ਆਪਸ ਦੇ ਵਿੱਚ ਬੈਠ ਕੇ ਉਹ ਸਾਰਾ ਪੁਆਇੰਟ, ਜਿਹੜੀ ਵੀ ਕੋਈ ਮਿਸਕਮਿਊਨੀਕੇਸ਼ਨ ਹੈਗੀ ਹੈ, ਉਹਨੂੰ ਅਸੀਂ ਸੌਰਟ ਆਊਟ ਕਰ ਲਵਾਂਗੇ। This is why ਰਿਆਤ ਸਾਹਿਬ ਮੇਰੇ ਨਾਲ ਹੀ ਬੈਠੇ ਨੇ। ਮੈਨੂੰ ਇੱਕ ਮਿੰਟ, ਮੈਨੂੰ ਕੰਪਲੀਟ ਕਰ ਲੈਣ ਦਿਓ, ਫਿਰ ਤੁਸੀਂ ਹੁਣ ਪੁੱਛ ਲਿਓ। ਮਿਸਕਮਿਊਨੀਕੇਸ਼ਨ ਜੋ ਹੋਈ ਹੈ, ਉਹਨੂੰ ਅਸੀਂ ਤੁਹਾਨੂੰ ਵਾਪਸ ਬੁਲਾਇਆ ਗਿਆ ਹੈ ਕਿ ਕਈ ਵਾਰ ਉਹਨੂੰ ਇੱਕ ਵਾਰ ਪ੍ਰੋਪਰਲੀ, ਥੋਰੋਲੀ ਬੈਠ ਕੇ ਜੋ ਕਰ ਲਿਆ ਜਾਏ। 2 ਮਿੰਟ ਤੁਸੀਂ ਕਰ ਦਿਓ।
ਕੋਈ ਬਾਤ ਨਹੀਂ ਸਰ।
ਨਹੀਂ, ਨਹੀਂ। ਸੋ ਇਹਦੇ ਵਿੱਚ ਅਸੀਂ ਆਪਸ ਦੇ ਵਿੱਚ ਦੋਨੋਂ ਬੈਠ ਕੇ, ਦੇਖੋ, ਅਸੀਂ ਦੋਨਾਂ ਨੇ ਹੀ ਇਹਨੂੰ ਪ੍ਰੋਜੈਕਟ ਨੂੰ ਇਨੀਸ਼ੀਏਟ ਕੀਤਾ ਸੀ ਔਰ ਪ੍ਰੈਸ ਨੂੰ ਵੀ ਸਾਰਾ ਪਤਾ ਹੈ ਕਿੱਥੋਂ ਇਹ ਯੂਨੀਵਰਸਿਟੀ ਹੋਈ ਔਰ ਇੱਕ ਇੰਟਰਨੈਸ਼ਨਲ ਲੈਵਲ ਤੇ ਇਹਦਾ ਨਾਮ ਬਣਿਆ ਹੈ। ਔਰ ਅਸੀਂ ਇਹੀ ਬੈਠ ਕੇ ਹੁਣ ਮੈਂ ਔਰ ਮਿਸਟਰ ਆਇਤ ਡਿਸਕਸ ਕਰ ਰਹੇ ਸੀ ਵੀ ਜੇ ਕੋਈ ਐਸੀ ਕੋਈ ਮਿਸਕਮਿਊਨੀਕੇਸ਼ਨ ਹੋਈ ਹੈ, ਜੋ ਇਹਨਾਂ ਨੂੰ ਇਨਫੋਰਮੇਸ਼ਨ, ਉਹ ਅਸੀਂ ਆਪਸ ਦੇ ਵਿੱਚ ਸੌਰਟ ਆਊਟ ਕਰ ਲਾਂਗੇ। ਇਸੇ ਕਰਕੇ ਤੁਹਾਨੂੰ ਅਸੀਂ ਬੁਲਾਇਆ ਗਿਆ ਹੈ।
ਪਰ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਇਕੱਠੇ ਹੋ ਕੇ ਅੱਜ ਰਿਆਤ ਸਾਹਿਬ ਵੀ ਦੁਬਾਰਾ ਇੱਥੇ ਬੈਠੇ ਹੋਏ ਨੇ। ਬਾਹਰ ਲੋਕ ਜਿਹੜੇ ਗਰੀਬ ਲੋਕ ਹੈਗੇ ਨੇ, ਉਹ ਕਹਿੰਦੇ ਸਾਡੇ 3 ਮਹੀਨੇ ਦੀਆਂ ਤਨਖਾਹਾਂ ਨਹੀਂ ਹੋਈਆਂ। ਰਿਆਤ ਜੀ, ਤੁਸੀਂ ਵੀ ਕਿਹਾ ਕਿ ਮੈਂ ਬਾਹਰੋਂ ਆਇਆ, ਮੈਂ ਇਹਨਾਂ ਨੂੰ ਵੀ ਸਵਾਲ ਇਹੀ ਕੀਤਾ, ਮੈਂ ਕਿਹਾ ਕੋੜਾ ਸਾਹਿਬ, ਤੁਸੀਂ ਵੀ ਕਹਿੰਦੇ ਮੈਂ ਕੋਈ ਪਰਸਨਲ ਕੰਮ ਲਈ ਬਾਹਰ ਗਿਆ ਸੀਗਾ ਸਰ, ਮੈਂ ਪਿੱਛੇ ਕਾਲਜ ਕੌਣ ਚਲਾ ਰਿਹਾ ਸੀਗਾ, 3-3 ਮਹੀਨੇ ਦੀਆਂ ਤਨਖਾਹਾਂ ਲੋਕਾਂ ਦੀਆਂ ਫਸੀਆਂ ਹੋਈਆਂ।
ਮੈਡੀਕਲ ਵੀ ਨਹੀਂ ਉਹਨਾਂ ਨੂੰ ਹੈਗਾ।
ਮੈਡੀਕਲ ਵੀ ਨਹੀਂ ਕੀਤਾ। ਪੀਐਫ ਦੇ ਸਰ, ਇੱਕ ਸਵਾਲ ਹੋਰ ਮੈਂ ਐਡ ਕਰਦਾ, ਪੀਐਫ ਦੇ ਕਹਿੰਦੇ ਪੈਸੇ ਕੱਟੇ ਜਾਂਦੇ ਨੇ, ਪੀਐਫ ਜਾ ਕਿੱਥੇ ਰਿਹਾ, ਇਹ ਦੱਸੋ।
ਦਿੱਤਾ ਨਹੀਂ ਜਾ ਰਿਹਾ।
ਦੇਖੋ, ਪਹਿਲਾਂ ਗੱਲ ਹੈ ਇਹ, ਜੇ ਹੁਣ ਆਪਾਂ ਇਹਨੂੰ ਬਹੁਤ ਡਿਟੇਲਿੰਗ 'ਚ ਜਾਵਾਂਗੇ ਤੇ ਰਿਆਤ ਟਰਸਟ ਜੋ ਹੈ, ਇਹ ਪਹਿਲਾਂ ਵੀ ਜਿਹੜੇ ਪੀਐਫ ਦੇ ਕੇਸਿਸ ਨੇ ਬਹੁਤ ਜ਼ਿਆਦਾ ਚੱਲ ਰਹੇ ਨੇ, ਇਹ ਪੁਰਾਣੇ ਟਰਸਟ ਦੇ ਪੁਰਾਣੇ ਸਿਸਟਮ ਚੋਂ ਹੀ ਚੱਲ ਰਹੇ ਨੇ। ਐਜ਼ ਆਫ now ਜੋ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਹੈ, ਜੋ ਇਹਦੇ EMPLOYEES ਨੇ, ਉਹਦਾ ਅਸੀਂ ਕੋਈ ਐਸਾ ਕੋਈ ਟਰਸਟ ਕੇਸ ਨਹੀਂ ਹੈ ਕਿ ਜੋ ਕੋਈ ਉਹ ਪ੍ਰੋਵੀਡੈਂਟ ਫੰਡ ਦਾ ਕੋਈ ਕੇਸ ਚੱਲ ਰਿਹਾ ਹੋਵੇ। ਠੀਕ ਹੈ, ਤੁਹਾਡੇ ਕੋਲ ਫੰਡ ਦਾ, ਕਿਉਂਕਿ ਇੱਕ ਰਨਿੰਗ ਇੰਸਟੀਟਿਊਸ਼ਨ ਹੈ, ਫੰਡ ਨੂੰ ਸੋਰਸ ਕਰਨਾ, source of revenue only fees ਹੈਗੀ ਹੈ, ਉੱਥੋਂ ਕੱਢ ਕੇ ਅਸੀਂ ਉਹਨੂੰ ਕਰਦੇ ਹਾਂ।
ਅਸੀਂ ਸਵੇਰ ਦੇ 10 ਵਜੇ ਦੇ ਆਏ ਹੋਏ ਸੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇੱਕ ਪਜ਼ਲ ਕੁਐਸਚਨ। ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਅਸੀਂ ਬੈਠੇ ਇੱਥੇ ਚਾਹ ਪੀਤੀ, ਉਹਦੇ ਬਾਅਦ ਬਾਹਰ ਪ੍ਰੈਸ ਕਾਨਫਰੰਸ ਦੋ ਹੋ ਗਈਆਂ। ਹੁਣ ਜਿਹੜੀ ਚੌਥੀ ਪ੍ਰੈਸ ਕਾਨਫਰੰਸ ਹੈ, ਹੁਣ ਚੱਲ ਰਹੀ ਹੈ। ਪਹਿਲੇ ਵਾਲੀਆਂ ਮੰਨੀਆਂ ਜਾਣ ਕਿ ਨਹੀਂ ਮੰਨੀਆਂ? ਜਿਹੜੀ ਪਹਿਲਾਂ ਫਸਟ ਤੁਸੀਂ ਕੀਤੀ ਸੀ, ਤੁਸੀਂ ਇੱਕ ਐਲੀਗੇਸ਼ਨ ਲਗਾਇਆ ਕਰੋੜਾਂ ਰੁਪਏ ਦਾ।
ਮੈਂ ਕਿਸੇ ਦਾ ਨਾਂ ਤਾਂ ਨਹੀਂ ਲਿਆ।
ਨਹੀਂ ਲਿੱਤਾ ਜੀ, ਲੇਕਿਨ
ਨਹੀਂ ਲਿਆ ਨਾ।
ਸਰ, ਮੇਰਾ ਕੁਐਸਚਨ ਇਹ ਹੈ ਕਿ ਉਹ ਮੰਨੀ ਜਾਵੇ ਕਿ ਨਹੀਂ ਮੰਨੀ ਜਾਵੇ?
ਸੁਣ ਲਓ ਇੱਕ ਮਿੰਟ ਪੁਆਇੰਟ।
ਮੈਂ ਨਾਂ ਤਾਂ ਨਹੀਂ ਕਿਸੇ ਦਾ ਵੀ ਲਿਆ।
ਸਰ, ਹੁਣ ਕੋੜਾ ਸਾਹਿਬ ਆਏ ਉੱਥੋਂ।
ਹਾਂ, ਮੈਂ ਤਾਂ ਹੁਣ ਵੀ ਕਹਿੰਦਾ। ਮੈਂ ਉਹੀ ਕਹਿ ਰਿਹਾ ਨਾ।
ਤੁਸੀਂ ਨਾਂ ਨਹੀਂ ਲਿਆ ਤਾਂ ਕੋੜਾ ਸਾਹਿਬ ਆਏ, ਉਹਨਾਂ ਨੇ ਆ ਕੇ ਡਿਸਕਸ ਕੀਤੀ।
ਮੈਂ ਤਾਂ ਉਹੀ ਕਹਿ ਰਿਹਾ, ਹੁਣ ਵੀ ਤੁਹਾਨੂੰ ਕਹਿ ਰਿਹਾ, ਮੈਂ ਕਮੇਟੀ ਬਣਾ
ਕੌਣ ਹੈ ਜੀ ਉਹ ਫਿਰ? ਕੋੜਾ ਸਾਹਿਬ ਬੈਠੇ ਕੋਲ, ਦੱਸੋ ਕੋੜਾ ਸਾਹਿਬ ਦਾ ਕੌਣ?
ਜਿਹੜਾ ਰਿਆਤ ਸਾਹਿਬ ਵੀ ਕਹਿ ਰਿਹਾ, ਮੈਂ ਦੱਸ ਦਿੰਦਾ। ਦੇਖੋ, ਕੋਈ ਕਮਿਊਨੀਕੇਸ਼ਨ ਜਦੋਂ ਆਪਾਂ ਇੱਕ ਸਿਸਟਮ ਹੁੰਦਾ ਹੈ, ਉਹਦੇ ਵਿੱਚ ਮੰਨ ਲਓ ਕੋਈ ਇੱਕ ਪੁਆਇੰਟ ਆਇਆ, ਉਹਨੂੰ ਅਸੀਂ ਇਨਵੈਸਟੀਗੇਟ ਕਰਾਂਗੇ। ਜਿਵੇਂ ਇਹ ਗੱਲ ਆਈ ਹੈ, ਇਹਨਾਂ ਨੇ ਇੱਕ ਬੈਠ ਕੇ ਇਹਨਾਂ ਦੇ ਨਾਲ ਜੋ ਵੀ ਅਸੀਂ ਇੱਕ ਮਿਊਚੁਅਲ ਕਮੇਟੀ ਬਣਾ ਰਹੇ ਹਾਂ, ਸੋ that ਇਹਨੂੰ ਸੌਰਟ ਆਊਟ ਕੀਤਾ ਜਾਏ, ਪਹਿਲਾਂ ਦੇਖਿਆ ਜਾਏ ਕਿ ਐਕਚੁਅਲ ਪੁਆਇੰਟ ਕਿਆ ਹੈ, ਕਿੱਥੋਂ ਇਹ ਚੀਜ਼ ਨਿਕਲੀ। ਮੇਰਾ ਪੁਆਇੰਟ ਜੋ ਹੈ, ਜੋ ਤੁਸੀਂ ਕਹਿ ਰਹੇ ਹੋ, ਮੈਂ ਜਿਹੜਾ ਅਜੇ ਇਸ ਕਮਿਊਨੀਕੇਸ਼ਨ ਨੂੰ ਜਿਹੜੀਆਂ ਇਹ ਮੇਨ ਕਮਿਊਨੀਕੇਸ਼ਨ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦਾ ਨਾਮ ਨਾ ਬਣਦਿਆਂ ਬਹੁਤ ਟਾਈਮ ਲੱਗਦਾ ਹੈ। ਇੱਕਦਮ ਅਸੀਂ ਪਬਲਿਕ ਦੇ ਵਿੱਚ ਡਿਸਰਿਸਪੈਕਟ ਜਾਂ ਇੱਕ ਉਹ ਨਹੀਂ ਕਰਨਾ ਚਾਹੁੰਦੇ ਕਿ ਇੱਕ ਲਾਸ ਆਫ ਟਰਸਟ ਹੋ ਜਾਏ। ਇੰਨੇ ਬੱਚੇ ਇਹਦੇ ਵਿੱਚ ਇਨਵੋਲਵਡ ਹੈ, ਇੰਨਾ ਵੱਡਾ ਕੰਮ ਚੱਲ ਰਿਹਾ ਹੈ।
ਔਰ ਸਾਹਿਬ, ਜਿਹੜਾ ਲੈਟਰ ਇਸ਼ੂ ਹੋਇਆ, ਉਹਦੇ ਵਿੱਚ ਤਾਂ ਨਾਮ ਲਿਖਿਆ ਹੋਇਆ ਜੀ ਤੁਹਾਡਾ।
ਕਿਹੜਾ ਲੈਟਰ ਇਸ਼ੂ?
ਸਾਡੇ ਕੋਲ ਆਇਆ, ਸ਼ਾਇਦ ਸਾਰੀ ਮੀਡੀਆ ਕੋਲ ਆਇਆ ਹੋਇਆ।
ਸਰ ਨੇ ਤਾਂ ਨਾਮ ਲਿਆ ਹੀ ਨਹੀਂ, ਕਹਿ ਰਹੇ
ਸਰ ਨੇ ਤਾਂ ਨਹੀਂ ਦਿੱਤਾ, ਸਾਡੇ ਕੋਲ ਲੈਟਰ ਤਾਂ ਹੈਗਾ, ਕਲੀਅਰ ਹੈ।
ਨਹੀਂ, ਪਰ ਉਹ ਲੈਟਰ ਜਿਹੜੇ ਮਿਨਿਸਟਰ ਆਏ ਤਾਂ ਹੈ ਜਦੋਂ
ਸਾਹਿਬ, ਗੱਲ ਹੈ ਨਾ ਕਲੀਅਰ ਕਰਿਆ ਕਰੋ, ਮੀਡੀਆ ਨਾਲ ਸਵੇਰੇ 2 ਘੰਟੇ।
ਨਹੀਂ, ਨਹੀਂ, ਰਿਆਤ ਸਾਹਿਬ ਨੇ ਜਦੋਂ ਤੁਹਾਨੂੰ ਨਾਮ ਹੀ ਨਹੀਂ ਲਿਆ, ਦੇਖੋ, ਤੁਸੀਂ ਕਿਸੇ ਦਾ ਵੀ ਨਾਮ ਜਿਹੜਾ ਨਾ, ਦੇਖੋ।
ਪ੍ਰੈਸ ਕਾਨਫਰੰਸ ਜਾਂ ਰੱਖਦੇ ਨਾ, ਉਹ ਕਲੀਅਰ।
ਨਹੀਂ, ਉਹ ਨਾਮ ਜਿੰਨੇ ਵੀ ਨਾਮ ਲਿਖਿਆ ਆ, ਦੇਖੋ।
ਚੱਲਣਗੀਆਂ, ਪਹਿਲਾਂ ਉਹ ਹੋਵੇ।
ਨਹੀਂ, ਨਹੀਂ, ਮੇਰੀ ਗੱਲ ਨਹੀਂ ਭਾਈ ਸਾਹਿਬ, ਮੇਰੀ ਗੱਲ ਸੁਣੋ।
ਦੇਖੋ, ਤੁਸੀਂ ਇੱਕ ਗੱਲ ਕਹੀ ਹੈ ਕਿ ਜਿਹੜੀ ਲੈਮਰਿਨ ਯੂਨੀਵਰਸਿਟੀ ਬਹੁਤ ਤਰੱਕੀ ਤੇ ਹੈ। ਚਲੋ, ਪਿਛਲੇ ਕਾਲਾ ਕੰਮ ਛੱਡੋ, ਪਿਛਲੇ ਕੀ ਹੋ ਗਿਆ।
ਸਰ, ਤੁਸੀਂ ਆਪਣੇ ਜਿਹੜਾ ਤੁਸੀਂ ਐਕਸ਼ਨ ਲਿਆ ਹੈ।
ਡੈਫੀਨਿਟਲੀ ਟਲ ਜਾਊਗਾ ਜੀ, ਹੋਏਗਾ ਵਿੱਚ।
ਉਹ ਤਾਂ ਡੈਫੀਨਿਟਲੀ, ਉਹ ਤਾਂ ਮੈਂ ਵੀ ਚਾਹਾਂਗਾ।
ਯਕੀਨ ਆ ਕਿ ਜਿਹੜਾ ਘਪਲਾ ਹੋਇਆ ਹੈ ਵਿੱਚ ਇਹਦੇ।
ਮੈਂ ਦੇਖਿਆ ਜੀ, ਹਾਂਜੀ।
ਤੁਸੀਂ ਕਿਹਾ, ਸਾਫ਼ ਕਿਹਾ ਜੀ, ਫੰਡਾਂ ਦੀ ਹੇਰਾਫੇਰੀ ਹੋਈ।
ਫੰਡਾਂ ਦੀ ਹੇਰਾਫੇਰੀ ਹੋਈ ਹੈ।
ਕੋੜਾ ਸਾਹਿਬ, ਸਾਡਾ ਫਿਰ ਸਿੰਪਲ ਕੁਐਸਚਨ ਇਹ ਹੈਗਾ ਜੀ, ਤੁਹਾਡਾ ਨਾਮ ਸੀਗਾ, ਮੈਂ ਫਿਰ ਉੱਥੇ ਉਸੇ ਸਵਾਲ ਤੇ ਆਂਦਾ ਜੀ, ਮੀਡੀਆ ਵੀ ਇਸੇ ਸਵਾਲ ਤੇ ਖੜੀ ਹੈ। ਦੇਖੋ ਸਰ, ਸਾਨੂੰ ਨਾ ਪਰਸਨਲੀ ਤੁਹਾਡੇ ਨਾਲ ਕੁਛ, ਨਾ ਰਿਆਤ ਸਾਹਿਬ ਨਾਲ। ਅਸੀਂ ਤਾਂ ਇੱਕ ਇਹਨਾਂ ਨੇ ਸਾਡੇ ਵੱਲੋਂ ਅਸੀਂ ਇਨਵਾਈਟਡ ਸੀ, ਅਸੀਂ ਆ ਗਏ। ਰੌਲਾ ਇਹ ਹੈਗਾ ਸਰ, ਅਸੀਂ ਹੁਣ ਦੱਸੋ ਕੀ ਕਹੀਏ, ਕੀ ਲਿਖੀਏ, ਕੀ ਦਿਖਾਈਏ, ਕੀ ਘਪਲਾ ਹੋਇਆ? ਰਿਆਤ ਜੀ ਕਹਿੰਦੇ ਹੋਇਆ, ਤਾਂ ਕਰਕੇ ਮੈਨੇਜਮੈਂਟ
ਦੇਖੋ, ਜਦੋਂ ਤੱਕ ਕੋਈ ਚੀਜ਼ ਪ੍ਰੋਪਰਲੀ ਪ੍ਰੂਵਨ ਨਹੀਂ ਹੁੰਦੀ ਨਾ, ਕਿਸੇ ਨੂੰ ਇਸ ਤਰ੍ਹਾਂ ਨਾਲ ਮੀਡੀਆ ਟਰਾਇਲ ਦੇ ਵਿੱਚ ਪਾ ਦੇਣਾ, ਇਸ ਲਈ ਰਿਆਤ ਸਾਹਿਬ ਨੇ ਪਹਿਲਾਂ ਵੀ ਕਿਹਾ ਹੈ ਕਿ ਮੈਂ ਨਾਮ ਨਹੀਂ ਲਿਆ, ਕਿਉਂਕਿ ਆਪਾਂ
ਸਾਹਿਬ ਨੇ ਤਾਂ ਇੱਕ ਜਿਹੜਾ ਨਾਮ ਹੀ ਲਿਖਤਾ ਜੀ ਲੈਟਰ ਦੇ ਉੱਤੇ।
ਨਹੀਂ, ਲੈਟਰ ਫਿਰ ਰਿਆਤ ਸਾਹਿਬ ਵੀ ਦੱਸ ਸਕਦੇ ਉਹਦਾ ਆਨਸਰ, ਮੇਰੇ ਨਾਲ ਤਾਂ ਗੱਲ ਹੋਈ ਹੈ।
ਲੈਟਰ ਦੀ ਦਿਓ।
ਨਹੀਂ, ਪਹਿਲਾਂ ਇਹ ਆਨਸਰ ਕਰ ਲਈਏ ਕਿ ਜੇ ਰਿਆਤ ਸਾਹਿਬ ਨੂੰ ਲੱਗ ਰਿਹਾ ਹੈ ਕਿ ਨਾਮ ਪਹਿਲਾਂ ਹੀ ਦੇ ਦਿੱਤਾ ਰਿਆਤ ਨਹੀਂ, ਰਿਆਤ ਸਾਹਿਬ ਨੇ ਕਿਹਾ ਮੈਂ ਨਾਮ ਨਹੀਂ ਲਿਆ, ਤੁਹਾਡੇ ਸਾਹਮਣੇ ਹੀ ਹੈ।
ਘਪਲਾ ਵੀ ਬੜਾ ਵੱਡਾ ਕੌੜਾ ਸਾਹਿਬ, ਕੋਈ ਛੋਟਾ ਨਹੀਂ ਆ ਵੀ ਹਜ਼ਾਰ ਦੋ।
ਨਹੀਂ, ਐਸਾ ਕੋਈ ਘਪਲਾ ਦੇਖੋ, ਜਦੋਂ ਤੱਕ ਕੋਈ ਇਨਵੈਸਟੀਗੇਟ ਹੀ ਨਹੀਂ ਹੁੰਦਾ। ਤੁਸੀਂ ਦੇਖੋ ਨਾ, ਮੇਰੀ ਗੱਲ ਨੂੰ ਸਮਝੋ, ਆਪਾਂ ਕੋਈ ਇਨਵੈਸਟੀਗੇਸ਼ਨ ਇੱਕ ਕਮੇਟੀ ਬਣਾ
ਸਾਨੂੰ ਵੀ ਪਤਾ ਲੱਗਿਆ, ਕਹਿੰਦੇ 80 ਕਰੋੜ ਰੁਪਏ ਦਾ ਇੱਥੇ ਘਪਲਾ ਹੋਇਆ ਹੈ।
ਉਹ 80 ਕਰੋੜ ਦੀ ਯੂਨੀਵਰਸਿਟੀ ਹੋਵੇ, ਇੰਨਾ ਵੱਡਾ ਬਣਿਆ ਹੋਵੇ, ਤਾਂ ਹੋਰ ਕਿਆ ਚੀਜ਼ ਹੋ ਸਕਦੀ?
ਅੱਛਾ, ਜਿਹੜੇ ਮੁਲਾਜ਼ਮ ਅੱਜ ਤੁਹਾਡੇ ਖਿਲਾਫ ਨਾਅਰੇਬਾਜ਼ੀ ਲਾ ਰਹੇ ਆ,
ਨਮਸਕਾਰ ਪਿਆਰੇ ਦਰਸ਼ਕੋ, ਮੈਂ ਇਸ ਵੇਲੇ ਖਬਰ ਕਰਨ ਜਾ ਰਿਹਾ ਰਿਆਤ ਬਾਰਾ ਯੂਨੀਵਰਸਿਟੀ ਜਿਹਨੂੰ ਇਸ